ਸਤਿ ਸ਼੍ਰੀ ਅਕਾਲ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਸ ਵੇਲੇ ਰਾਤ ਦੇ 8:30 ਵੱਜ ਚੁੱਕੇ ਨੇਗੇ। 3 ਸਤੰਬਰ 2025 ਦੀ ਰਾਤ ਸ਼ੁਰੂ ਹੋ ਚੁੱਕੀ ਹੈ। ਮੈਂ ਸ਼ੁਰੂ 'ਚ ਹੀ ਮਾਫੀ ਚਾਹੁੰਦਾ ਕਿ ਅੱਜ ਮੇਰੇ ਮਾਈਕ ਜਵਾਬ ਦੇ ਗਏ, ਜਿਹਦੇ ਕਰਕੇ ਮੈਂ ਉਸ ਢੰਗ ਨਾਲ ਵੀਡੀਓ ਨਹੀਂ ਬਣਾ ਸਕਿਆ ਤੇ ਆਵਾਜ਼ ਵੀ ਮੇਰੀ ਘੱਟ ਆਉਂਦੀ ਹੋਣੀ ਆ, ਤਾਂ ਥੋੜ੍ਹਾ ਜਿਹਾ ਕੰਨ ਲਾ ਕੇ ਤੁਸੀਂ ਕੰਨ ਰਸ ਦੇ ਨਾਲ ਸੁਣ ਸਕਦੇ ਹੋਗੇ। ਸਭ ਤੋਂ ਪਹਿਲਾਂ ਜਿਹੜਾ ਆਪਾਂ ਘੱਗਰ ਦੀ ਗੱਲ ਕਰ ਲਈਏ, ਘੱਗਰ ਬਾਰੇ ਕਾਫੀ ਰੌਲਾ ਰੱਪਾ ਅੱਜ ਪੈ ਰਿਹਾ ਤੇ ਆਖਰੀ ਜਿਹੜੀ ਗੱਲਬਾਤ ਆ ਘੱਗਰ ਬਾਰੇ ਉਹ ਇਹੋ ਹੀ ਆ ਕਿ ਘੱਗਰ ਚੜ੍ਹਿਆ ਹੋਇਆ ਹੈਗਾ। ਇਸ ਸੀਜ਼ਨ ਦੇ ਵਿੱਚ ਪਹਿਲੀ ਵਾਰੀ ਘੱਗਰ ਚੜ੍ਹਿਆ ਹੋਇਆ, ਕਿਉਂਕਿ ਅੱਜ ਅੱਧੀ ਰਾਤ ਤੋਂ ਲੈ ਕੇ ਦੁਪਹਿਰ ਤੱਕ ਜਿਹੜਾ ਉਹ ਸਾਰੇ ਏਰੀਏ 'ਚ ਮੀਂਹ ਪਿਆ ਜਿੱਥੋਂ ਘੱਗਰ ਤੇ ਘੱਗਰ ਦੀਆਂ ਸਹਾਇਕ ਨਦੀਆਂ, ਖਾਸ ਤੌਰ ਤੇ ਟਾਂਗਰੀ ਤੇ ਮਾਰਕੰਡਾ ਆਉਂਦੇ ਆਗੇ। ਸ਼ਾਮ ਹੁੰਦੇ ਹੁੰਦੇ ਇਹ ਵੀ ਖਬਰ ਮਿਲੀ ਆ ਕਿ ਸ਼ਾਇਦ ਡੇਰਾਬੱਸੀ ਲਾਲੜੂ ਦੇ ਨੇੜੇ ਕਿਤੇ ਜਿਹੜਾ ਘੱਗਰ ਦੇ ਵਿੱਚ ਪਾੜ ਵੀ ਪਿਆ ਗਾ। ਤੇ ਜਿਹੜਾ ਗੂਲੇ ਝੀਕੇ ਆ ਘੱਗਰ ਦਾ ਅੱਜ ਲੈਵਲ 47,781 ਕਿਊਸਕ ਸ਼ਾਮ ਨੂੰ ਰਿਕਾਰਡ ਹੋਇਆ ਗਾ। ਸੋ ਪਿੱਛੋਂ ਆ ਰਿਹਾ ਘੱਗਰ, ਰਸਤੇ ਦੇ ਵਿੱਚ ਉਹਦੇ ਹੋਰ ਇੱਧਰੋਂ ਉੱਧਰੋਂ ਜਿਹੜੀਆਂ ਉਹਦੀਆਂ ਸਹਾਇਕ ਨਦੀਆਂ ਨੇ ਮਿਲਦੀਆਂ ਜਾਣੀਆਂ ਨੇਗੀਆਂ। ਗੂਲੇ ਚੀਕੇ ਘੱਗਰ ਹੋਰ ਚੜ੍ਹੂਗਾ ਅਗਲੇ ਲਗਭਗ 24-36 ਘੰਟਿਆਂ ਦੇ ਦੌਰਾਨ। ਖਨੌਰੀ ਵੀ ਹੋਰ ਚੜ੍ਹੂਗਾ ਅਗਲੇ 48 ਘੰਟਿਆਂ ਦੇ ਦੌਰਾਨ। 48 ਘੰਟਿਆਂ ਬਾਅਦ ਨਹੀਂ, ਚੜ੍ਹ ਰਿਹਾ ਹੌਲੀ ਹੌਲੀ, ਯਾਨੀ ਕਿ ਅਗਲੇ 48 ਘੰਟੇ ਉਹ ਚੜ੍ਹਦਾ ਰਹੂਗਾ। ਤੇ ਉਸ ਤੋਂ ਇਲਾਵਾ ਜਿਹੜਾ ਚਾਂਦਪੁਰੇ ਵੀ ਲਗਭਗ ਅਗਲੇ 2 ਦਿਨ ਜਿਹੜਾ ਘੱਗਰ ਆ ਉਹ ਚੜ੍ਹਦਾ ਰਹਿਣਾ ਗਾ। ਇੱਥੇ ਇਹ ਗੱਲ ਕਾਬਲੇ ਗੌਰ ਆ ਕਿ ਠੀਕ ਹੈ, ਚੜ੍ਹੂਗਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ, ਪਰ ਜੇਕਰ ਆਹ ਜਿਹੜਾ ਹੁਣ ਆਉਂਦੇ 24 ਘੰਟੇ ਨੇ ਇਹਨਾਂ ਦੇ ਦੌਰਾਨ ਉਸ ਖੇਤਰ ਦੇ ਵਿੱਚ ਕੋਈ ਖਾਸ ਮੀਂਹ ਨਹੀਂ ਪੈਂਦਾ, ਤਾਂ ਘੱਗਰ ਜੋ ਹੁਣ ਕਰ ਰਿਹਾ ਇਹ 2023 ਦੇ ਨਾਲੋਂ ਘੱਟੋ ਘੱਟ 50% ਘੱਟ ਆ, ਇਹਨੂੰ ਇਹ ਮੰਨ ਕੇ ਆਪਾਂ ਚੱਲ ਸਕਦੇ ਹਾਂ। ਸੋ ਚੜ੍ਹਨ ਦੇ ਆਸਾਰ ਜ਼ਰੂਰ ਨੇ, ਕੋਈ ਇਹ ਨਹੀਂ ਹੈਗਾ ਵੀ ਚਾਂਦਪੁਰੇ ਉਹ ਬੰਨ੍ਹ ਦੇ ਉੱਪਰ ਦੀ ਹੋ ਜਾਊਗਾ। ਹੋ ਸਕਦਾ ਚਾਂਦਪੁਰੇ ਜਿਹੜਾ ਖੇਤਾਂ ਵਿੱਚ ਦੀ ਬੰਨ੍ਹ ਦੇ ਨੇੜੇ ਲੱਗ ਜਾਵੇ, ਇਦਾਂ ਦੀ ਕੰਡੀਸ਼ਨ ਆ ਸਕਦੀ ਆ। ਹੋ ਸਕਦਾ ਚਾਂਦਪੁਰੇ ਜਿਹੜਾ ਜਿੱਥੋਂ ਥੱਲੇ ਦੀ ਕ੍ਰਾਸਿੰਗ ਆ ਉਹਦੇ ਨਾਲ ਜਾ ਕੇ ਕੇਰਾਂ ਲੱਗ ਜਾਵੇ, ਪਰ ਬਾਅਦ ਚ ਡਾਊਨ ਪੈਣਾ ਸ਼ੁਰੂ ਹੋ ਜਾਊਗਾ। ਹਾਲ ਫਿਲਹਾਲ ਜਿੰਨਾ ਕੁ ਘੱਗਰ ਦੇ ਵਿੱਚ ਪਾਣੀ ਆ ਰਿਹਾ, ਪਰ ਬਾਵਜੂਦ ਇਹਦੇ ਚਾਹੇ ਉਹ ਪਟਿਆਲੇ ਜ਼ਿਲ੍ਹੇ ਦੇ ਦੱਖਣੀ ਇਲਾਕੇ ਨੇ, ਚਾਹੇ ਉਹ ਜਿਹੜਾ ਸੰਗਰੂਰ ਜ਼ਿਲ੍ਹੇ ਦੇ ਇਲਾਕੇ ਨੇ, ਚਾਹੇ ਮਾਨਸਾ ਜ਼ਿਲ੍ਹੇ ਦੇ ਇਲਾਕੇ ਨੇ, ਕਈਆਂ ਥਾਵਾਂ ਤੇ ਘੱਗਰ ਦਾ ਪਾਣੀ ਖੇਤਾਂ 'ਚ ਖਿੰਡ ਸਕਦਾ, ਇਦਾਂ ਦੀ ਪੋਸੀਬਿਲਿਟੀ ਹੈਗੀ ਆ। ਤੇ ਚਾਂਦਪੁਰੇ ਬੰਨ੍ਹ ਤੋਂ ਬਾਅਦ ਵੀ ਕਈ ਇਲਾਕਿਆਂ ਦੇ ਵਿੱਚ, ਜਿਵੇਂ ਸਿਰਸਾ ਹੋਇਆ ਜਾਂ ਫਤਿਹਾਬਾਦ ਹੋਇਆ ਜਾਂ ਮਾਨਸਾ ਹੋਇਆ, ਉਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਘੱਗਰ ਦੇ ਮਾੜਾ ਮੋਟਾ ਕਿਤੇ ਟੁੱਟਣ ਦੇ ਆਸਾਰ ਜ਼ਰੂਰ ਬਣ ਸਕਦੇ ਆ, ਕਿਉਂਕਿ ਪਿੱਛੋਂ ਪਾਣੀ ਕਾਫੀ ਜ਼ਿਆਦਾ ਆ ਰਿਹਾ। ਪਰ ਫਿਰ ਵੀ ਜਿਹੜਾ ਸੀਨ 2023 ਦੇ ਵਿੱਚ ਸੀ, ਉਦੋਂ ਇਹ ਕਹਾਣੀ 50% ਘੱਟ ਜਿਹੜੀ ਜਾਪ ਰਹੀ ਆ। ਤੇ ਇਹ ਤਾਂ ਸੀ ਘੱਗਰ ਬਾਰੇ ਅਪਡੇਟ, ਬਾਕੀ ਕੱਲ੍ਹ ਨੂੰ ਸਵੇਰੇ ਫੇਰ ਅਪਡੇਟ ਕਰਾਂਗੇ। ਅਗਲੇ 10-12 ਘੰਟੇ ਦੇ ਵਿੱਚ ਕਾਫੀ ਕੁਛ ਇਹਦੇ ਬਾਰੇ ਆਪਾਂ ਨੂੰ ਕਲੀਅਰ ਜਿਹੜਾ ਹੋ ਜਾਣਾਗਾ। ਡੈਮਾਂ ਦੀ ਗੱਲ ਕਰ ਲਈਏ ਤਾਂ ਅੱਜ ਸੂਰਜ ਛਿਪਣ ਵੇਲੇ ਜਿਹੜਾ ਡੈਮਾਂ ਦਾ ਜ਼ਿਕਰ ਸੀ, ਪਾਣੀ ਦਾ ਵੇਰਵਾ, ਸਭ ਤੋਂ ਪਹਿਲਾਂ ਭਾਖੜਾ ਡੈਮ, ਜਿਹਦੇ ਵਿੱਚ ਪਾਣੀ ਦਾ ਪੱਧਰ ਅੱਜ 1678.50 ਫੁੱਟ ਤੱਕ ਪਹੁੰਚ ਗਿਆ। ਭਾਖੜਾ ਡੈਮ ਦੀ ਜਿਹੜੀ ਉੱਪਰਲੀ ਕਪੈਸਿਟੀ ਆ ਉਹ 1680 ਰੈੱਡ ਲਾਈਨ ਆ, ਤਾਂ ਉਹ ਤੋਂ 1.5 ਕੁ ਫੁੱਟ ਨੀਵਾਂ ਗਾ। ਪਿੱਛੋਂ ਪਾਣੀ ਲਗਭਗ 98,000 ਕਿਊਸਕ ਦੇ ਕਰੀਬ ਆ ਰਿਹਾ। ਅੱਗੇ ਪਾਣੀ ਸਤਲੁਜ ਦੇ ਵਿੱਚ 75,000 ਕਿਊਸਕ ਦੇ ਕਰੀਬ ਜਿਹੜਾ ਛੱਡਿਆ ਜਾ ਰਿਹਾ ਹੈਗਾ। ਤੇ ਪੌਂਗ ਡੈਮ ਦਾ ਜ਼ਿਕਰ ਕਰ ਲਈਏ, ਪੌਂਗ ਡੈਮ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਉਹ 1394.46 ਫੁੱਟ ਤੇ ਪਹੁੰਚ ਗਿਆ, ਜਿਹਦਾ ਰੈੱਡ ਲਾਈਨ 1390 ਆ, ਉਹ ਤੋਂ ਇਹ 4-5 ਫੁੱਟ ਜਿਹੜਾ ਪਾਰ ਫਿਰਦਾ ਗਾ। ਅੱਜ ਤੜਕਸਾਰ ਪੌਂਗ ਡੈਮ ਦੇ ਵਿੱਚ ਪਾਣੀ ਪਿੱਛੋਂ ਜਿਹੜਾ ਉਹ 2.5 ਲੱਖ ਕਿਊਸਕ, 2 ਲੱਖ ਕਿਊਸਕ, 1.75 ਲੱਖ ਕਿਊਸਕ ਆਉਂਦਾ ਰਿਹਾ, ਪਰ ਸ਼ਾਮ ਹੁੰਦਿਆਂ ਹੁੰਦਿਆਂ ਜਿਹੜਾ ਪਿੱਛੋਂ ਪਾਣੀ ਪੌਂਗ ਡੈਮ ਦੇ ਵਿੱਚ ਆ ਰਿਹਾ ਹਿਮਾਚਲ ਚੋਂ, ਉਹ 1,17,000 ਕਿਊਸਕ ਰਹਿ ਗਿਆ। ਤੇ ਪੌਂਗ ਡੈਮ ਤੋਂ ਜਿਹੜਾ ਪਾਣੀ ਛੱਡਿਆ ਜਾ ਰਿਹਾ ਸੀ ਅੱਜ ਦੁਪਹਿਰ ਤੱਕ, ਸਵੇਰ ਤੱਕ ਜਿਹੜਾ ਲਗਭਗ 89,000 ਕਿਊਸਕ ਦੇ ਕਰੀਬ, 90,000 ਕਿਊਸਕ ਦੇ ਕਰੀਬ ਛੱਡਿਆ ਜਾ ਰਿਹਾ ਸੀ, ਉਹ ਹੁਣ ਵਧਾ ਕੇ 94,700 ਕਿਊਸਕ ਕਰ ਦਿੱਤਾ ਗਿਆ ਗਾ। ਜਿਹੜਾ ਥੀਨ ਡੈਮ ਆ, ਜਿਹਦੀ ਕਪੈਸਿਟੀ 1732 ਫੁੱਟ ਦੇ ਕਰੀਬ ਆ ਲਗਭਗ ਲਗਭਗ, ਤਾਂ ਉਹਦੇ ਵਿੱਚ ਪਾਣੀ ਦਾ ਪੱਧਰ ਅੱਜ 1729 ਫੁੱਟ ਤੱਕ ਜਿਹੜਾ ਪਹੁੰਚਿਆ ਹੋਇਆ। ਥੀਨ ਡੈਮ ਦੇ ਵਿੱਚ ਪਿੱਛੋਂ ਪਾਣੀ 77,000 ਕਿਊਸਕ ਆ ਰਿਹਾ ਸ਼ਾਮ ਦੇ ਟਾਈਮ, ਤੇ ਜਿਹੜਾ ਅੱਗੇ ਪਾਣੀ ਛੱਡਿਆ ਜਾ ਰਿਹਾ ਉਹ 70,000 ਕਿਊਸਕ ਛੱਡਿਆ ਜਾ ਰਿਹਾ, ਜਦੋਂ ਕਿ ਅੱਜ ਸਵੇਰੇ ਇਹਦੇ ਵਿੱਚ ਪਿੱਛੋਂ ਪਾਣੀ ਲਗਭਗ 1 ਲੱਖ ਕਿਊਸਕ ਦੇ ਕਰੀਬ ਵੀ ਆਇਆ। ਤੇ ਅੱਜ ਸਵੇਰ ਤੱਕ ਥੀਨ ਡੈਮ ਚੋਂ ਪਾਣੀ ਰਾਵੀ ਦੇ ਵਿੱਚ ਜਿਹੜਾ 48,000 ਕਿਊਸਕ ਛੱਡਿਆ ਜਾ ਰਿਹਾ ਸੀ, ਸ਼ਾਮ ਨੂੰ ਵਧਾ ਕੇ ਉਹ 70,000 ਕਿਊਸਕ ਕਰ ਦਿੱਤਾ ਗਿਆ। ਤਿੰਨੇ ਡੈਮ, ਚਾਹੇ ਭਾਖੜਾ ਡੈਮ ਆ, ਚਾਹੇ ਪੌਂਗ ਡੈਮ, ਚਾਹੇ ਥੀਨ ਡੈਮ ਆ, ਉਹ ਇਹ ਕਹਿ ਰਹੇ ਨੇ ਕਿ ਅਸੀਂ ਨੱਕੋ ਨੱਕ ਇਸ ਟਾਈਮ ਭਰੇ ਹੋਏ ਆ। ਪ੍ਰਸ਼ਾਸਨ ਬੜੇ ਧਿਆਨ ਦੇ ਨਾਲ ਉਹਨਾਂ ਵਿੱਚ ਪਾਣੀ ਹੋਲਡ ਵੀ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹਨਾਂ ਚੋਂ ਪਾਣੀ ਰਿਲੀਜ਼ ਕਰਨ ਦੀ ਵੀ ਕੋਸ਼ਿਸ਼ ਕਰ ਰਿਹਾ। ਅਗਲੇ 24 ਘੰਟੇ ਦੇ ਦੌਰਾਨ ਉਹਨਾਂ ਕੈਚਮੈਂਟ ਏਰੀਆ ਦੇ ਵਿੱਚ ਜਿੱਥੋਂ ਆ ਕੇ ਦਰਿਆ ਭਰਦੇ ਨੇ, ਕਿੰਨਾ ਕੁ ਮੀਂਹ ਪੈਂਦਾ, ਇਸ ਗੱਲ ਤੇ ਬਹੁਤਾ ਕੁਝ ਜਿਹੜਾ ਡਿਪੈਂਡ ਕਰੂਗਾ। ਹਰੀਕੇ ਹੈੱਡ ਤੱਕ ਜਿਹੜਾ ਪਾਣੀ ਪਹੁੰਚ ਰਿਹਾ ਬਿਆਸ ਦਾ, ਸਤਲੁਜ ਦਾ, ਬੇਈਆਂ ਦਾ, ਚੋਆਂ ਦਾ ਜਾਂ ਹੋਰ ਕਿਤੋਂ ਕਿਤੋਂ ਬਹੁਤ ਥਾਵਾਂ ਤੋਂ ਪਾਣੀ ਜਿਹੜਾ ਸਤਲੁਜ ਦੇ ਵਿੱਚ, ਬਿਆਸ ਦੇ ਵਿੱਚ ਮਿਲਦਾ, ਇਹਨਾਂ ਡੈਮਾਂ ਤੋਂ ਬਾਅਦ ਉਹ ਸਾਰਾ ਹਰੀਕੇ ਹੈੱਡ ਤੱਕ ਪਹੁੰਚਦਾ। ਤਾਂ ਹਰੀਕੇ ਹੈੱਡ ਤੱਕ ਉਹ ਪਾਣੀ ਲਗਭਗ ਲਗਭਗ ਜਿਹੜਾ 3 ਲੱਖ 45, 47 ਕੁ ਹਜ਼ਾਰ ਕਿਊਸਕ ਪਹੁੰਚ ਰਿਹਾ। ਹਰੀਕੇ ਹੈੱਡ ਤੋਂ ਅੱਗੇ ਜਿਹੜਾ ਛੱਡਿਆ ਜਾ ਰਿਹਾ ਫਿਰੋਜ਼ਪੁਰ ਫਾਜ਼ਿਲਕਾ ਵੱਲ ਨੂੰ ਸਤਲੁਜ ਦੇ ਵਿੱਚ, ਉਹ 3,30,000 ਕਿਊਸਕ ਤੋਂ ਥੋੜ੍ਹਾ ਜ਼ਿਆਦਾ ਛੱਡਿਆ ਜਾ ਰਿਹਾ। ਇਸ ਕਰਕੇ ਫਿਰੋਜ਼ਪੁਰ ਜ਼ਿਲ੍ਹਾ ਤੇ ਫਾਜ਼ਿਲਕਾ ਜ਼ਿਲ੍ਹਾ, ਮੋਗਾ ਜ਼ਿਲ੍ਹਾ, ਜਿਹੜੇ ਜਿਹੜੇ ਜ਼ਿਲ੍ਹੇ ਸਤਲੁਜ ਦੇ ਨਾਲ ਲੱਗਦੇ ਨੇ, ਜਿੱਥੇ ਜਿੱਥੇ ਬੰਨ੍ਹ ਨਾਲ ਲੱਗਦੇ ਨੇ, ਉੱਥੇ ਅਗਲੇ 48 ਘੰਟੇ ਬਹੁਤ ਵੱਡੇ ਪੱਧਰ ਤੇ ਨਿਗਾਹ ਰੱਖਣ ਦੀ ਲੋੜ ਆ। ਇੱਕ ਅਸੀਂ ਪੋਸਟ ਵੀ ਪਾਈ ਆ, ਕਿਤੇ ਬੰਨ੍ਹ ਤੇ ਮਿੱਟੀ ਦੀ ਲੋੜ ਆ। ਸੋ ਉਹਨਾਂ ਇਲਾਕਿਆਂ ਤੋਂ ਇਹ ਜਿਹੜੀ ਨਿਜਾਤ ਆ ਸਤਲੁਜ ਤੋਂ, ਉਹਨਾਂ ਇਲਾਕਿਆਂ ਨੂੰ ਕੋਈ ਹਾਲੇ ਹਾਲ ਫਿਲਹਾਲ ਅਗਲੇ 4-5 ਦਿਨ ਮਿਲਦੀ ਨਹੀਂ ਜਾਪ ਰਹੀ। ਖਾਸ ਤੌਰ ਤੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਤਾਂ ਹੋ ਸਕਦਾ ਇੱਕ ਹਫ਼ਤੇ ਤੱਕ ਇਸ ਫਲੱਡ ਤੋਂ ਜਿਹੜੀ ਨਿਜਾਤ ਆ ਉਹ ਨਾ ਮਿਲੇ। ਤੇ ਜਿੱਥੋਂ ਤੱਕ ਮੀਂਹ ਦਾ ਜ਼ਿਕਰ ਆ, ਮੀਂਹ ਅੱਜ ਬਹੁਤ ਜ਼ਿਆਦਾ ਵਰਿਆ।
Sangrur area, Dhuri area, Malerkotla area. ਕਈ ਲੋਕਾਂ ਦਾ ਇਹ ਵੀ ਕਹਿਣਾ ਮਿਲਿਆ ਕਿ ਇਹੋ ਜਿਹੇ ਸੀਜ਼ਨ 'ਚ ਇਹੋ ਜਿਹਾ ਮੀਂਹ ਪੈਂਦਾ ਅਸੀਂ ਨੇ ਪਹਿਲੀ ਵਾਰ ਦੇਖਿਆ। ਪਰ ਗੱਲ ਕਰੀਏ ਆਉਣ ਵਾਲੇ ਦਿਨਾਂ ਦੇ ਦੌਰਾਨ ਤਾਂ 4 ਸਤੰਬਰ ਨੂੰ, ਜਾਣੀ ਕਿ ਕੱਲ੍ਹ ਨੂੰ, ਪੁਆਧ ਏਰੀਆ, ਪਹਾੜਾਂ ਦੇ ਉੱਪਰ ਤੇ ਮਾੜਾ ਮੋਟਾ ਕਿਤੇ ਸੈਂਟਰਲ ਮਾਲਵੇ ਦੇ ਵਿੱਚ ਮੀਂਹ ਪੈਣ ਦੇ ਆਸਾਰ ਹਜੇ ਵੀ ਬਰਕਰਾਰ ਨੇ, ਪਰ ਹਲਕੇ ਤੋਂ ਦਰਮਿਆਨੇ ਦੇ ਆਸਾਰ ਨੇ, ਕੋਈ ਭਾਰੀ ਦੇ ਆਸਾਰ ਹੁਣ ਜਿਹੜੇ ਨਹੀਂ ਜਾਪ ਰਹੇ। ਵੈਸੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਨਾ ਪੈਣ ਦੇ ਆਸਾਰ ਜਾਪ ਰਹੇ ਨੇ, ਥੋੜ੍ਹੇ ਜਿਹੇ ਖੇਤਰਾਂ 'ਚ ਪੈ ਸਕਦਾ। 5 ਸਤੰਬਰ ਨੂੰ ਕੋਈ ਖਾਸ ਕਿਤੇ ਮੀਂਹ ਪੈਣ ਦੇ ਆਸਾਰ ਨਹੀਂ ਹੈਗੇ, ਮਾੜਾ ਮੋਟਾ ਕਿਤੇ ਪੈ ਜਾਵੇ ਉਹ ਗੱਲ ਵੱਖਰੀ ਹੈ 5-7% ਖੇਤਰਾਂ ਦੇ ਵਿੱਚ। ਪਰ ਇੱਕ ਅਗਲਾ ਲੋ ਪ੍ਰੈਸ਼ਰ ਏਰੀਆ ਜਿਹੜਾ ਬੰਗਾਲ ਦੀ ਖਾੜੀ ਤੋਂ ਸੈਂਟਰਲ ਭਾਰਤ ਵੱਲ ਨੂੰ ਤੁਰਿਆ ਆ ਰਿਹਾ ਤੇ ਅੱਗੇ ਰਾਜਸਥਾਨ ਵੱਲ ਨੂੰ ਲੰਘ ਕੇ ਜਾਣਾ, ਜਿਹੋ ਜਿਹੀ ਘੁੰਮਣ ਘੇਰੀ ਹੁਣ ਸੀ ਇਹੋ ਜਿਹੀ ਇੱਕ ਹੋਰ ਆ ਰਹੀ ਆ, ਪਰ ਉਹ ਰਾਜਸਥਾਨ ਵੱਲ ਨੂੰ ਜਾ ਰਹੀ ਹੈ। ਇਸ ਕਰਕੇ ਉਹ ਅਗਲੇ 4-5 ਦਿਨ ਰਾਜਸਥਾਨ ਨੂੰ ਵੱਡੇ ਪੱਧਰ ਤੇ ਹਿੱਟ ਕਰੂਗਾ। ਪਰ ਉਹਦੇ ਅਸਰ ਵਜੋਂ 6 ਤੇ 7 ਤਰੀਕ ਨੂੰ ਕਿਸੇ ਇੱਕ ਦਿਨ ਹੋ ਸਕਦਾ, 6 ਨੂੰ ਜਾਂ 7 ਨੂੰ ਪੰਜਾਬ ਦੇ ਕਾਫੀ ਖੇਤਰਾਂ ਦੇ ਵਿੱਚ ਮੱਧਮ ਪੱਧਰ ਦਾ ਮੀਂਹ ਪੈਣ ਦੇ ਆਸਾਰ ਨੇ। ਕੋਈ ਹੋ ਸਕਦਾ ਕੋਈ ਇੱਕ ਅੱਧੀ ਤਹਿਸੀਲ ਜਿੱਥੇ ਮਾੜਾ ਮੋਟਾ ਭਾਰੀ ਮੀਂਹ ਦਰਜ ਹੋ ਸਕਦਾਗਾ, ਪਰ ਇਹਦੇ ਵਿੱਚ ਮੁੱਖ ਤੌਰ ਤੇ ਮਾਲਵਾ ਹੀ ਰਹਿਣ ਦੇ ਆਸਾਰ ਨੇ ਜਾਂ ਪੁਆਧ ਜਾਂ ਉੱਤਰੀ ਤੇ ਕੇਂਦਰੀ ਹਰਿਆਣਾ ਦੇ ਵਿੱਚ ਆਸਾਰ ਹੋਣਗੇ। ਮਾਝੇ ਦੁਆਬੇ ਦੇ ਵਿੱਚ ਇਹਦੇ ਵਿੱਚ ਕੋਈ ਬਹੁਤੇ ਵੱਡੇ ਆਸਾਰ ਜਾਪਦੇ ਨਹੀਂ ਹੈਗੇ ਤੇ ਪਹਾੜਾਂ ਦੇ ਵਿੱਚ ਵੀ ਇਹਦੇ ਵਿੱਚ ਬਹੁਤੇ ਵੱਡੇ ਆਸਾਰ 6-7 ਨੂੰ ਜਾਪ ਨਹੀਂ ਰਹੇ। 8 ਤੇ 9 ਨੂੰ ਮਾੜਾ ਮੋਟਾ ਕਿਤੇ ਹਲਕਾ ਮੀਂਹ ਪੈਣ ਦੇ ਆਸਾਰ ਹੋਣਗੇ, 10 ਨੂੰ ਬਹੁਤ ਘੱਟ ਆਸਾਰ ਹੋਣਗੇ। 11 ਤੇ 13 ਨੂੰ, 11, 12, 13 ਨੂੰ ਪਹਾੜਾਂ ਦੇ ਵਿੱਚ ਤੇ ਪਹਾੜਾਂ ਦੇ ਨੇੜਲੇ ਲੱਗਦੇ ਖੇਤਰਾਂ ਦੇ ਵਿੱਚ ਇੱਕ ਵੈਸਟਰਨ ਸਿਸਟਮ ਕਰਕੇ ਮੀਂਹ ਪੈਣ ਦੇ ਆਸਾਰ ਹੋਣਗੇ। ਮੌਨਸੂਨ ਇੱਥੋਂ ਨਹੀਂ ਜਾ ਰਹੀ ਤੇ ਲਗਭਗ 20 ਸਤੰਬਰ ਤੱਕ ਮੌਨਸੂਨ ਇੱਥੇ ਹੀ ਐਕਟਿਵ ਆ। ਸੋ ਅਗਲਾ ਜਿਹੜਾ ਸਿਸਟਮ ਆ ਮੌਨਸੂਨ ਦਾ ਤਕੜਾ ਜਾਂ ਮੱਧਮ ਦਰਜੇ ਦਾ, ਉਹ ਮੱਧ ਸਤੰਬਰ ਦੇ ਵਿੱਚ ਆਉਂਦਾ ਜਾਪ ਰਿਹਾ, ਜਿਹੜਾ ਦੁਬਾਰੇ ਫੇਰ ਇਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹਾਂ ਨੂੰ ਜਿਹੜਾ ਸੱਦਾ ਦੇ ਸਕਦਾ। ਹਾਲੇ ਮੱਧ ਸਤੰਬਰ ਦੂਰ ਆ, ਇਸ ਕਰਕੇ ਉਹ ਵੱਧ ਵੀ ਸਕਦਾ ਤੇ ਇਸ ਕਰਕੇ ਉਹ ਘਟ ਵੀ ਸਕਦਾ। ਤੇ ਓਵਰਆਲ ਸਾਰੀ ਕਹਾਣੀ ਉਹ ਇਹ ਕਹਿੰਦੀ ਆ ਕਿ ਘੱਗਰ ਚੜ੍ਹਿਆ ਹੋਇਆ, ਖਿਆਲ ਰੱਖਣ ਦੀ ਲੋੜ ਆ, ਪਰ ਘੱਗਰ ਚੜ੍ਹਿਆ ਜ਼ਰੂਰ ਹੋਇਆ, ਹਾਲਾਤ 2023 ਵਾਂਗ ਬਣਨ ਦੇ ਆਸਾਰ ਨਹੀਂ ਹੈਗੇ। ਮਾੜਾ ਮੋਟਾ ਕਿਤੇ ਟੁੱਟੂਗਾ, ਟੁੱਟ ਕੇ ਖੇਤਾਂ 'ਚ ਫੈਲ ਸਕਦਾ, ਇਹਦੇ ਤੋਂ ਕੋਈ ਦੋ ਰਾਵਾਂ ਨਹੀਂ ਹੈਗੀਆਂ। ਦੂਜੇ ਪਾਸੇ ਭਾਖੜਾ ਡੈਮ ਲਗਾਤਾਰ ਭਰਦਾ ਜਾ ਰਿਹਾ, 1.5 ਕੁ ਫੁੱਟ ਨੀਵਾਂ ਰੈੱਡ ਜ਼ੋਨ ਤੋਂ, ਇਸ ਕਰਕੇ ਉਹਦੇ ਵਿੱਚੋਂ ਸਤਲੁਜ ਦੇ ਵਿੱਚ ਪਾਣੀ ਛੱਡਣ ਦੀ ਤੇ ਉਧਰਲੇ ਪਾਸੋਂ ਪੌਂਗ ਡੈਮ ਭਰਦਾ ਜਾ ਰਿਹਾ, 1394 ਫੁੱਟ ਤੇ ਪਹੁੰਚ ਗਿਆ, ਉਹਦੇ ਵਿੱਚੋਂ ਬਿਆਸ ਦੇ ਵਿੱਚ ਵਧਾ ਕੇ ਪਾਣੀ ਛੱਡਣ ਦੀ ਨੌਬਤ ਆਈ ਖੜ੍ਹੀ ਆ। ਜੇ ਅਗਲੇ 2 ਦਿਨ, ਅਗਲੇ 4 ਦਿਨ ਕੋਈ ਖਾਸ ਇਹਨਾਂ ਖੇਤਰਾਂ 'ਚ ਮੀਂਹ ਨਹੀਂ ਪੈਂਦਾ ਤਾਂ ਪ੍ਰਸ਼ਾਸਨ ਹੌਲੀ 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 ਇਹ ਪਾਣੀ ਰਿਲੀਜ਼ ਕਰਕੇ ਡੈਮ ਨੂੰ ਦੁਬਾਰੇ ਥੱਲੇ ਲੈ ਕੇ ਜਾ ਸਕਦਾ ਤੇ ਇਹ ਪੋਸੀਬਲ ਆ, ਇਹ ਵਾਪਰ ਸਕਦਾ। ਬਾਕੀ ਕਥਾ ਕਹਾਣੀ ਕੁਦਰਤ ਨੇ ਕਰਨੀ ਆ, ਕਿਹੜੇ ਪਾਸੇ ਨੂੰ ਝੁਕਦੀ ਆ, ਕਿਹੜੇ ਪਾਸੇ ਨੂੰ ਨਹੀਂ ਝੁਕਦੀ। ਭਵਿੱਖ ਦੇ ਵਿੱਚ ਕੀ ਹੋਣਾ, ਸਾਰਾ ਕੁਝ ਕੁਦਰਤ ਦੇ ਹੱਥ ਦੇ ਵਿੱਚ ਆ। ਸਾਨੂੰ ਜੋ ਜਿੰਨਾ ਲੱਗਦਾ ਸੀ ਓਨਾ ਕੁ ਡਾਟਾ ਤੁਹਾਡੇ ਸਾਹਮਣੇ ਰੱਖਤਾ, ਬਾਕੀ ਪ੍ਰਮਾਤਮਾ ਭਲੀ ਕਰੇ। ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।